ਆ ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਕਲਾਨੌਰ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੀ ਹਦੂਦ ਦੇ ਵਿੱਚ ਵੱਖੋ-ਵੱਖ ਪਿੰਡਾਂ ਦੇ ਵਿੱਚ ਜਿਹੜਾ ਵਾ ਹੜ੍ਹ ਨੇ ਤਬਾਹੀ ਮਚਾਈ ਆ, ਭਾਰੀ ਨੁਕਸਾਨ ਹੋਇਆ ਤੇ ਲੋੜਵੰਦਾਂ ਦੀ ਜਿਹੜੀ ਆ ਪੂਰਤੀ ਕਰਨ ਵਾਸਤੇ ਦਾਨੀ ਸੱਜਣਾਂ ਦੀ ਜਿਹੜੀ ਕੋਈ ਘਾਟ ਨਹੀਂ, ਤੇ ਉੱਥੇ ਕਈ ਤਰ੍ਹਾਂ ਦੀਆਂ ਪਿੰਡਾਂ 'ਚ ਜਿਹੜੀਆਂ ਮੁਸ਼ਕਲਾਂ ਪੇਸ਼ ਆ ਰਹੀਆਂ ਨੇ, ਕਿਉਂਕਿ ਲੋਕਾਂ ਨੇ ਪਿੰਡਾਂ ਦੇ ਮੋੜਾਂ ਦੇ ਉੱਤੇ ਖੋਹ ਮਾਈ ਪਾਈ ਹੋਈ ਆ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਸੋ ਇਸੇ ਤਹਿਤ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਕਹਾਵਤ ਵੀ ਬੜੀ ਪ੍ਰਸਿੱਧ ਹੈ ਕਿ ਜਿਹਨੇ ਵੇਖਿਆ ਨਹੀਂ ਲਾਹੌਰ ਤੇ ਉਹ ਵੇਖੇ ਕਲਾਨੌਰ। ਕਹਿੰਦੇ ਉੱਚੇ ਬੁਰਜ ਲਾਹੌਰ ਦੇ ਤੇ ਸੂਝਵਾਨ ਲੋਕ ਕਲਾਨੌਰ ਦੇ। ਸੋ ਇਸੇ ਸੂਝ-ਬੂਝ ਦਾ ਸਬੂਤ ਦਿੰਦੇ ਹੋਇਆਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਇੱਥੇ ਇੱਕ ਕੈਂਪ ਲੱਗਿਆ ਹੋਇਆ ਵਾ ਅ, ਕਲਾਨੌਰ ਤੋਂ ਕ੍ਰਾਸ ਕਰਦੇ ਆਂ ਜੋ ਅ, ਨੋਮਨੀ ਨਾਲੇ ਦਾ ਪੁਲ ਹੈ, ਉਹਦੀ ਪਰਲੀ ਸਾਈਡ ਦੇ ਉੱਪਰ, ਅਗਲੀ ਸਾਈਡ ਦੇ ਉੱਪਰ, ਡੇਰਾ ਬਾਬਾ ਨਾਨਕ ਸਾਈਡ ਦੇ ਉੱਪਰ, ਜਿੱਥੇ ਇੱਥੇ ਗਾਈਡਲਾਈਨ ਦਿੱਤੀ ਜਾ ਰਹੀ ਹੈ ਕਿ ਕਿੱਥੇ ਕਿੱਥੇ ਲੋੜਵੰਦ ਨੇ, ਕਿੱਥੇ ਕਿੱਥੇ ਜਿਹੜੀਆਂ ਅ, ਸਮਾਜ ਸੇਵੀ ਜਾਂ ਦਾਨੀ ਸੱਜਣ ਨੇ, ਉਹਨਾਂ ਨੂੰ ਸਹੀ ਹੱਥਾਂ ਦੇ ਵਿੱਚ ਜਿਹੜੇ ਨੇ ਉਹ ਰਾਹਤ ਸਮੱਗਰੀ ਪਹੁੰਚਾਉਣ ਦੀ ਲੋੜ ਆ। ਸੋ ਬਲੱਡ ਡੋਨਰ ਸੇਵਾ ਸੁਸਾਇਟੀ ਗੁਰਦਾਸਪੁਰ ਦਾ ਇੱਥੇ ਸਟਾਲ ਲੱਗਿਆ ਹੋਇਆ, ਜਿੱਥੋਂ ਗਾਈਡ ਕਰਕੇ ਹਰੇਕ ਸੰਸਥਾ ਨੂੰ ਜਿਹੜਾ ਅੱਗੇ ਤੋਰਿਆ ਜਾਂਦਾ। ਅ, ਹਾਂਜੀ, ਅ, ਪੁਰੇਵਾਲ ਸਾਹਿਬ ਸਾਡੇ ਨਾਲ ਨੇ, ਗੁਰਸਰਨ ਸਿੰਘ ਪੁਰੇਵਾਲ, ਜੋ ਅਦਾਰਾ ਅਜੀਤ ਦੀਆਂ ਵੀ ਸੇਵਾਵਾਂ ਨਿਭਾਉਂਦੇ ਨੇ ਲੰਬੇ ਸਮੇਂ ਤੋਂ। ਸੋ ਇਸ ਸੇਵਾ ਦੇ ਵਿੱਚ ਵੀ ਕੁੱਦੇ ਹੋਏ ਨੇ। ਸੋ ਕੀ ਹਾਲੋ ਹਾਲਾਤ ਨੇ ਵੀਰ ਜੀ ਏਰੀਏ ਦੇ?
ਵੇਖੋ, ਹਾਲਾਤ ਤੇ ਬਹੁਤ ਮਾੜੇ ਨੇ। ਪਾਣੀ ਚੜਿਆ ਸੀ, ਮੁਸ਼ਕਲਾਂ ਆਈਆਂ ਸੀ, ਪਰ ਬਹੁਤ ਜ਼ਿਆਦਾ ਮੁਸ਼ਕਲਾਂ ਪਾਣੀ ਲੱਥਣ ਤੋਂ ਬਾਅਦ ਆਉਣ ਵਾਲੀਆਂ ਨੇ। ਉਸ ਉਪਰਾਲੇ ਤਹਿਤ ਪੂਰੇ ਪੰਜਾਬ ਚੋਂ, ਜੰਮੂ ਕਸ਼ਮੀਰ ਤੋਂ, ਸ਼੍ਰੀਨਗਰ ਤੋਂ, ਹਿਮਾਚਲ ਤੋਂ, ਅ, ਨਵੀਂ ਦਿੱਲੀ ਤੋਂ, ਮਹਾਰਾਸ਼ਟਰ ਤੋਂ, ਹਰਿਆਣੇ ਤੋਂ ਸੰਗਤਾਂ ਕਾਫੀ ਆ ਰਹੀਆਂ ਇਸੇ ਰਸਤੇ ਥਾਣੀ, ਜਿਹੜੀਆਂ ਰਮਦਾਸ ਨੂੰ, ਡੇਰਾ ਬਾਬਾ ਨਾਨਕ ਨੂੰ ਜਾਂਦੀਆਂ। ਪਰ ਕੁਝ ਵੀਡੀਓ ਵਾਇਰਲ ਹੁੰਦੀਆਂ ਸੀ ਕਿ ਜਿਹੜੇ ਲੋਕ ਜਿਹੜੇ ਨਜਾਇਜ਼ ਫਾਇਦਾ ਉਠਾ ਰਹੇ ਨੇ ਸੇਵਾ ਦਾ। ਉਹਦੇ ਮੱਦੇਨਜ਼ਰ ਸਾਡੇ ਕਲਾਨੌਰ ਵਿੱਚ ਜਿਹੜੀ ਐਨ ਜੀ ਓ ਹੈ, ਸਮਾਜਿਕ ਗਤੀਵਿਧੀਆਂ ਸੇਵਾ society Kalanaur, blood donor society Gurdaspur ਤੇ ਇਹ ਕਲਗੀਧਰ ਗੁਰਦੁਆਰਾ ਮੌਜੋਵਾਲ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤੇ ਬਾਕੀ ਜਿਹੜੇ ਸਮਾਜ ਸੇਵਕਾਂ ਦੇ ਨਾਲ ਅਸੀਂ ਇੱਕ ਸੇਵਾ ਤੇ ਅਸੀਂ ਵੀ ਕਰ ਰਹੇ ਹਾਂ, ਜਿਹੜੇ ਯੋਗ ਲੋੜਵੰਦ ਲੋਕ ਉਹਨਾਂ ਤੱਕ ਪਹੁੰਚਾ ਰਹੇ ਹਾਂ, ਪਰ ਜਿਹੜੇ ਬਾਹਰੋਂ ਲੋਕ ਆਉਂਦੇ ਆ ਉਹਨਾਂ ਨੂੰ ਸਮਝਾਉਣ ਵਾਸਤੇ, ਉਹਨਾਂ ਨੂੰ ਜਾਣਕਾਰੀ ਦੇਣ ਵਾਸਤੇ ਅਸੀਂ ਕਲਾਨੌਰ ਦੇ ਬਾਹਰ-ਬਾਹਰ ਡੇਰਾ ਰੋਡ ਤੇ ਪੁਲ ਤੇ ਇੱਕ ਬੂਥ, ਸਹਾਇਤਾ ਬੂਥ ਸਥਾਪਿਤ ਕੀਤਾ। ਉਹਦੇ ਵਿੱਚ ਸਿਰਫ ਅਸੀਂ ਇਹੋ ਹੀ ਜਾਣਕਾਰੀ ਦੇ ਰਹੇ ਹਾਂ ਕਿ ਜਿਹੜੇ ਸਾਡੇ ਕੋਲ ਰਿਕੁਆਇਰਮੈਂਟ ਆਉਂਦੀ ਕਿ ਇਹਨਾਂ ਪਿੰਡਾਂ 'ਚ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ। ਇੱਥੋਂ ਜਿਹੜੇ ਲੰਘ ਕੇ ਜਾਂਦੇ ਨੇ ਸੇਵਾਦਾਰ, ਦਾਨੀ ਸੱਜਣ ਆਉਂਦੇ ਨੇ, ਅਸੀਂ ਉਹਨਾਂ ਨੂੰ ਸਿਰਫ ਗਾਈਡ ਕਰਦੇ ਹਾਂ। ਅਸੀਂ ਕਿਤੇ ਵੀ ਸੇਵਾ ਲੈ ਕੇ ਨਹੀਂ ਜਾਂਦੇ, ਕਿਉਂਕਿ ਬਹੁ ਗਿਣਤੀ ਦੇ ਵਿੱਚ ਇਦਾਂ ਹੁੰਦਾ ਵਾ ਕਿ ਸੇਵਾਦਾਰ ਜਿਹੜੇ ਨੇ ਆਪਣਾ ਨੰਬਰ ਬਣਾਉਣ ਚਾਹੁੰਦੇ ਨੇ। ਅਸੀਂ ਇਸ ਤਰੀਕੇ ਦਾ ਬਿਲਕੁਲ ਕੋਈ ਕੰਮ ਨਹੀਂ ਕਰ ਰਹੇ, ਸਿਰਫ ਗਾਈਡ ਕਰ ਰਹੇ ਹਾਂ, ਉਹਨਾਂ ਨੂੰ ਨੰਬਰ ਦੇ ਰਹੇ ਹਾਂ ਤੇ ਇਹ ਵੀ ਨਾਲ ਕਹਿ ਰਹੇ ਹਾਂ ਕਿ ਜਿੱਥੇ ਤੁਸੀਂ ਸੇਵਾ ਲੈ ਕੇ ਜਾ ਰਹੇ ਹੋ ਉੱਥੇ ਤੁਸੀਂ ਖੁਦ ਵੈਰੀਫਾਈ ਕਰੋ ਤੇ ਤੁਸੀਂ ਖੁਦ ਜਾ ਕੇ ਸੇਵਾ ਪਹੁੰਚਾਉਣੀ, ਤਾਂ ਜੋ ਜਿਹੜੇ ਦਸਵੰਧ ਦੀ ਮਾਇਆ ਨਾ ਇੱਕ ਕਹਾਵਤਾਂ ਜਿਹੜੀਆਂ ਤੁਸੀਂ ਦੋ ਤਿੰਨ ਕਹਾਵਤਾਂ ਕਹੀਆਂ, ਕਹਾਵਤ ਇੱਕ ਇਹ ਵੀ ਹੈਗੀ ਕਿ ਜਿਹੜੀ ਦਾਨ ਦੀ ਜਿਹੜਾ ਜਿਹੜਾ ਦਸਵੰਧ ਦੀ ਮਾਇਆ ਦੇ ਨਾਲ ਜੇ ਕੋਈ ਚੀਜ਼ ਦੁਰਵਰਤੋਂ ਹੁੰਦੀ ਹੈ ਨਾ, ਉਹਦਾ ਬਹੁਤ ਖਮਿਆਜਾ ਭੁਗਤਣਾ ਪੈਂਦਾ ਵਾ। ਤੇ ਅਸੀਂ ਤਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਦਾਨ ਦੀ ਜਿਹੜੀ ਮਾਇਆ ਦੇ ਰੂਪ ਦੇ ਵਿੱਚ ਸਹਾਇਤਾ ਸਮੱਗਰੀ ਆ ਰਹੀ ਹੈ, ਉਹ ਸਹੀ ਲੋੜਵੰਦਾਂ ਦੇ ਹੱਥਾਂ ਤੱਕ ਪਹੁੰਚੇ, ਨਜਾਇਜ਼ ਉਹਦਾ ਫਾਇਦਾ ਨਾ ਉਠਾਏ। ਉਹਦੇ ਤਹਿਤ ਅਸੀਂ ਜਾਣਕਾਰੀ ਜਿਹੜੀ ਆ ਉਹ ਸਾਰਿਆਂ ਨੂੰ ਦੇ ਰਹੇ ਹਾਂ। ਸਾਡੇ ਕੋਲ ਕੱਲ੍ਹ ਕਸ਼ਮੀਰ ਤੋਂ ਸਾਡੇ ਵੀਰ ਸਹਿਯੋਗੀ ਆਏ ਸੀ, ਉਹਨਾਂ ਨੂੰ ਜਿੱਥੇ ਭੇਜਿਆ ਉਹ ਬਹੁਤ ਖੁਸ਼ ਗਏ। ਮੁਕਤਸਰ ਤੋਂ ਸਿੰਘ ਆਏ, ਗੁਰਦੁਆਰਾ ਟਿੱਬੀ ਸਾਹਿਬ ਰੋਪੜ ਤੋਂ ਸਿੰਘ ਆਏ, ਉਹਨਾਂ ਜਿੱਥੇ ਭੇਜਿਆ ਉਹ ਬਹੁਤ ਖੁਸ਼ ਹੈ। ਅੱਜ ਅਸੀਂ ਹੁਸ਼ਿਆਰਪੁਰ ਤੋਂ ਸਾਡੇ ਕੋਲ ਵੀਰ ਆਏ ਨੇ ਤੇ ਸੇਵਾਦਾਰ ਆਏ ਨੇ, ਇਹ ਅੱਜ ਇਹੋ ਹੀ ਜਾਣਕਾਰੀ ਸਾਡੇ ਕੋਲ ਲੈਣ ਆਏ ਨੇ ਗੁਰਦੁਆਰਾ ਸਿੰਘ ਸਭਾ ਹੁਸ਼ਿਆਰਪੁਰ ਤੋਂ, ਦਸੂਹਾ ਤੋਂ, ਕਿ ਇਹ ਦੱਸ ਰਹੇ ਨੇ ਸਾਨੂੰ ਕਿ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ। ਅਸੀਂ ਇਹਨਾਂ ਦਾ ਇਹ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹਾਂ ਕਿ ਇਹ ਸਾਡੇ ਕੋਲ ਪੁੱਛਣ ਆਏ ਨੇ, ਇਹ ਅੱਜ ਸਾਡੇ ਕੋਲ ਪੁੱਛ ਕੇ ਚੱਲੇ ਨੇ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਇਹ ਕੱਲ੍ਹ ਜਾਂ ਪਰਸੋਂ ਉਹ ਚੀਜ਼ਾਂ ਲੈ ਕੇ ਆਉਣਗੇ, ਅਸੀਂ ਇਹਨਾਂ ਨੂੰ ਉਹਨਾਂ ਪਿੰਡਾਂ 'ਚ ਭੇਜਾਂਗੇ ਤੇ ਦੇ ਕੇ ਵੀ ਇਹਨਾਂ ਨੇ ਆਉਣੀ ਆ, ਤੇ ਪਹਿਲਾਂ ਵੈਰੀਫਾਈ ਵੀ ਇਹੋ ਹੀ ਕਰਨਗੇ ਉੱਥੇ ਜਾ ਕੇ ਕਿ ਵਾਕਈ ਜਾਇਜ਼ ਆ ਤੇ ਫਿਰ ਦੇਣ, ਜੇ ਨਹੀਂ ਲੱਗੇਗਾ ਤੇ ਅਗਲੇ ਪਾਸੇ ਜਿਹੜਾ ਉਹ ਚਲੇ ਜਾਣ।
ਸੋ ਵੀਰ ਸੋ ਵੀਰ ਜੀ, ਅਸੀਂ ਚਾਹਾਂਗੇ ਕਿ ਆਪਣਾ ਕੋਈ ਸੰਪਰਕ ਨੰਬਰ ਜਿਹੜਾ ਉਹ ਬੋਲ ਦਿੱਤਾ ਜਾਵੇ।
ਵੇਖੋ, ਸੰਪਰਕ ਨੰਬਰ ਸਾਡੇ ਜਿਹੜੇ ਨੇ ਇਹ ਬੋਰਡ ਦੇ ਉੱਤੇ ਲੱਗੇ ਨੇ। ਚੌਵੀ ਆਵਰ ਸੰਸਥਾਵਾਂ ਦੇ ਜਿਹੜੇ ਮੈਂਬਰ ਨੁਮਾਇੰਦੇ ਕੰਮ ਕਰ ਰਹੇ ਨੇ। ਅਸੀਂ ਕਿਸੇ ਕੋਲ ਕੋਈ ਦਾਨ ਨਹੀਂ ਮੰਗਦੇ, ਸੇਵਾ ਨਹੀਂ ਮੰਗਦੇ, ਅਸੀਂ ਸਿਰਫ ਗਾਈਡਲਾਈਨ ਦੇਣ ਵਾਸਤੇ, ਸਹਾਇਤਾ ਦੇਣ ਵਾਸਤੇ ਸਹਿਯੋਗ ਕਰ ਰਹੇ ਹਾਂ ਤਾਂ ਜੋ ਜਿਹੜੀ ਦਸਵੰਧ ਦੀ ਮਾਇਆ ਜਿਹੜੀ ਸਹੀ ਹੱਥਾਂ ਤੱਕ ਪਹੁੰਚ ਸਕੇ।
ਸੋ ਤੁਹਾਨੂੰ ਦੱਸ ਦਈਏ ਕਿ ਜੋ ਇਹ ਵੀਰ ਸੇਵਾ ਨਿਭਾ ਰਹੇ ਨੇ ਸੰਸਥਾਵਾਂ ਦੇ ਦੁਆਰਾ, ਇਹਨਾਂ ਦਾ ਜੋ ਸੰਪਰਕ ਨੰਬਰ ਹੈਗਾ ਵਾ, ਜੇ ਕਿਸੇ ਨੇ ਰਾਬਤਾ ਬਣਾਉਣਾ ਹੋਵੇ, ਅਠਾਨਵੇਂ ਸੱਤ ਸੌ ਸਤਾਸੀ ਬਹੱਤਰ ਸੱਤ ਸੌ। ਇਸ ਤੋਂ ਇਲਾਵਾ ਜਿਵੇਂ ਨੱਬੇ ਨੌ ਸੌ ਟ੍ਰਿਪਲ ਜ਼ੀਰੋ ਚੁਰਾਸੀ, ਇਹ ਵੱਖੋ ਵੱਖ ਦੋ ਤਿੰਨ ਨੰਬਰ ਦਿੱਤੇ ਹੋਏ ਨੇ। ਸੋ ਜਿਹੜੇ ਵੀ ਦਾਨੀ ਸੱਜਣ ਹੈਗੇ ਇਹਨਾਂ ਪਿੰਡਾਂ ਦੇ ਵਿੱਚ ਸਹੀ ਲੋੜਵੰਦਾਂ ਤੱਕ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਜਿਹੜੀ ਸੇਵਾ ਵਾ, ਸਾਡੀ ਰਾਹਤ ਸਮੱਗਰੀ ਪੁੱਜ ਸਕੇ, ਸੋ ਇਹਨਾਂ ਨੰਬਰਾਂ ਦੇ ਉੱਪਰ ਇਸ ਸੰਸਥਾ ਦੇ ਨਾਲ ਜਿਹੜਾ ਵਾ ਜ਼ਰੂਰ ਸੰਪਰਕ ਕੀਤਾ ਜਾਵੇ।